ਜੇ ਸਾਡੇ ਪਿੰਡ ਦੇ ਵਿੱਚ ਬੇਅਦਬੀ ਹੋਈ ਹੈ ਜੀ ਗੁਰੂ ਗ੍ਰੰਥ ਸਾਹਿਬ ਦੀ। ਪਹਿਲਾਂ ਕੁਝ ਦਿਨ ਪਹਿਲਾਂ 2-3 ਤਰੀਕ ਨੂੰ ਸ਼ੱਕ ਪਈ ਤੀ ਵੀ ਕੋਈ ਅੱਗ ਚਾਹੇ ਪੜਾਕਾ ਪੈ ਗਿਆ। ਉਹ ਤੋਂ ਉਪਰੰਤ ਫਿਰ ਜਦੋਂ ਹੁਣ 25 ਤਰੀਕ ਨੂੰ ਪਤਾ ਲੱਗਿਆ ਉੱਥੇ ਮਹਾਰਾਜ ਦਾ ਪ੍ਰਕਾਸ਼ ਕਰਨ ਲੱਗਿਆ ਸਿੰਘ, ਤਾਂ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦੀ ਬੇਅਦਬੀ ਹੋਈ ਵੀ ਤੀ। ਉਹਦੇ ਵਿੱਚ ਸਾਰੇ ਪਿੰਡ ਨੇ ਸਹਿਯੋਗ ਦਿੱਤਾ, ਪੁਲਿਸ ਨੂੰ ਵੀ ਇਤਲਾਹ ਦਿੱਤੀ, ਪੁਲਿਸ ਆਈ, ਪੁਲਿਸ ਨੇ ਬਹੁਤ ਸਹਿਯੋਗ ਦਿੱਤਾ ਅਤੇ ਪਿੰਡ ਦੇ ਲੋਕਾਂ ਨੇ ਬਹੁਤ ਸਹਿਯੋਗ ਦਿੱਤਾ ਅਤੇ ਉਹ ਬੰਦਾ ਹੁਣ ਫੜਿਆ ਗਿਆ ਅਤੇ ਉਹਦੀ ਪੁੱਛ-ਦੱਸ ਪੁਲਿਸ ਬਹੁਤ ਵਧੀਆ ਕਰ ਰਹੀ ਹੈਗੀ। ਸਾਰਾ ਪਿੰਡ ਇਕੱਠਾ ਹੈ। ਸਾਡੇ ਪਿੰਡ ਦੀ ਐਉਂ ਬਚਤ ਹੈਗੀ ਵੀ ਸਾਡੇ ਪਿੰਡ ਦੇ ਵਿੱਚ ਕੋਈ ਕਿਸ ਕਿਸਮ ਦਾ ਕੋਈ ਜਾਤ ਗੋਤ ਦਾ, ਕੋਈ ਭਾਈਚਾਰੇ ਦਾ, ਕੋਈ ਕਿਸੇ ਕਿਸਮ ਦਾ, ਕਿਸੇ ਵੀ ਕੌਮ ਦਾ ਕੋਈ ਪਾੜਾ ਪੈਣ ਤੋਂ ਅਸੀਂ ਬਚ ਗਏ। ਜਿਹੜਿਆਂ ਲੋਕਾਂ ਨੂੰ ਪੁੱਠੀਆਂ ਸ਼ੱਕਾਂ ਹੁੰਦੀਆਂ ਨੇ ਉਹਨਾਂ ਤੋਂ ਅਸੀਂ ਬਚ ਗਏ। ਸਾਡੇ ਪਿੰਡ ਦਾ ਭਾਈਚਾਰਾ ਜਿਹੜਾ ਸਾਰੇ ਜਾਤ ਗੋਤ ਅਸੀਂ ਇੱਕ ਹੈਗੇ, ਜੋ ਵੀ ਕੌਮ ਇੱਥੇ ਹੈਗੀ ਹੈ, ਸਾਰਾ ਪਿੰਡ ਸਾਡਾ ਬਹੁਤ ਸਿਆਣਾ ਹੈ, ਬਹੁਤ ਸਮਝਦਾਰ ਹੈਗਾ।
ਕੌਣ ਸੀ?
ਉਹ ਜੀ ਸਾਡੇ ਜਿਹੜਾ ਗ੍ਰੰਥੀ ਆ ਉਹਦਾ ਸਾਲਾ ਸੀਗਾ ਕਰਿਆੜ ਵਾਲੇ ਪਿੰਡ ਤੋਂ। ਠੀਕ ਪੁਲਿਸ ਨੂੰ ਕਹਿਣਾ ਵੀ ਸਹੀ ਇਨਸਾਫ ਮਿਲੇ, ਵੀ ਪੂਰੀ ਜਾਣਕਾਰੀ ਮਿਲੇ, ਜਿਹੜਾ ਮਗਰ ਬੰਦਾ ਹੈ ਉਹਦੇ ਜਿੱਥੇ ਉਹਦੇ ਸੈੱਲ ਨੇਗੇ ਉਹ ਸਾਰਾ ਪਤਾ ਲੱਗੇ ਉੱਥੋਂ। ਹਾਂਜੀ, ਅਸੀਂ ਇੱਕ ਇਹ ਚਾਹੁੰਦੇ ਹਾਂ ਜੀ ਵੀ ਸਾਡਾ ਜਿਹੜਾ ਭਾਈਚਾਰਕ ਹੈਗਾ ਵੀ ਉਹ ਇੱਕ ਰਹੇ, ਕੋਈ ਪਿੰਡ ਦੇ ਵਿੱਚ ਕੋਈ ਕਿਸੇ ਕਿਸਮ ਦੀ ਕੋਈ ਇਹੋ ਜਿਹੀ ਗੱਲ ਨਾ ਹੋਵੇ ਵੀ ਫਲਾਨਾ ਐਂ ਕਰਦਾ, ਫਲਾਨਾ ਐਂ ਕਰਦਾ, ਕਿਉਂਕਿ ਸਾਡੇ ਜਿਹੜੇ ਗੁਰਦੁਆਰਾ ਸਾਹਿਬ ਦੇ ਮਹੰਤ ਨੇ ਉਹ ਵੀ ਪਿੰਡ ਦੇ ਹੀ ਆ ਸਾਡੇ ਅਤੇ ਬਹੁਤ ਸਿਆਣਾ ਚੰਗਾ ਉੱਥੇ ਪੜ੍ਹਾਈ ਜਵਾਕਾਂ ਨੂੰ ਕਰਾਇਆ ਰਿਹਾ, ਬਹੁਤ ਇਹਦੇ ਵਿੱਚ ਮਿਹਨਤ ਕਰ ਰਿਹਾ, ਬਹੁਤ ਸਹਿਯੋਗ ਦਿੱਤਾ ਪਿੰਡ ਨੇ ਵੀ, ਬਾਬਾ ਜੀ ਨੇ ਵੀ ਬਹੁਤ ਭੱਜ ਨੱਠ ਕਰ ਰਿਹਾ ਵੀ ਸਾਡਾ ਕੋਈ ਭਾਈਚਾਰਾ ਨਾ ਕਿਸੇ ਨਾਲ ਟੁੱਟੇ। ਸਭ ਤੋਂ ਵੱਡੀ ਗੱਲ ਇਹ ਹੈ ਵੀ ਸਾਡੇ ਪਿੰਡ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਾ ਹੋਵੇ, ਸਾਡੇ ਪਿੰਡ ਦੇ ਵਿੱਚ ਸੋਥਾ ਰਹੇ। ਜਿਹੜੀ ਇਹ ਘਟਨਾ ਹੈ ਬਹੁਤ ਨਿੰਦਣਯੋਗ ਹੋਈ ਹੈਗੀ, ਇਹ ਇੱਥੇ ਲਵੇ ਲਾਉਣੀ ਨਹੀਂ ਕਿਤੇ ਹੋਈ ਜਿਹੜੀ ਸਾਡੇ ਪਿੰਡ ਹੋ ਗਈ। ਅਤੇ ਇਹ ਸਾਨੂੰ ਅਸੀਂ ਇੱਥੇ ਵਿਸ਼ਵਾਸ ਹੀ ਨਹੀਂ ਕਰਦੇ ਵੀ ਸਾਡੇ ਪਿੰਡ 'ਚ ਇਹ ਹੋ ਜੂ। ਸਾਡਾ ਪਿੰਡ ਦਾ ਅੱਧੋਂ ਪਿੰਡ ਦਾ ਸਾਡਾ ਗੁਰਸਿੱਖ ਪਿੰਡ ਹੈਗਾ, ਸੇਵਾ ਕਰਨ ਵਾਲਾ ਹੈਗਾ। ਹੋਰ ਜਾਤਾਂ ਦੇ ਉਹ ਵੀ ਗੁਰਸਿੱਖ ਨੇਗੇ, ਸੇਵਾ ਕਰਦੇ ਨੇ ਗੁਰਦੁਆਰਿਆਂ ਜਾ ਕੇ।
ਹਾਂਜੀ, ਮਿਤੀ 25 ਤਰੀਕ ਨੂੰ ਇੱਕ ਗੁਰਦੁਆਰਾ ਢਾਬ ਸਾਹਿਬ ਵਾਲਾ ਪਿੰਡ ਕੱਟੂ ਤੋਂ ਇਤਲਾਹ ਮਿਲੀ, ਬਾਬਾ ਦੋ ਉੱਥੇ ਗ੍ਰੰਥੀ ਸੀਗੇ, ਉਹਨਾਂ ਦੇ ਬਿਆਨਾਂ ਦੇ ਬੇਸ 'ਤੇ ਵੀ ਇੱਥੇ ਇੱਕ ਗੁਰੂ ਗ੍ਰੰਥ ਸਾਹਿਬ ਦੇ 114 ਅੰਗ ਇੱਕ ਅਤੇ ਕੁਛ ਅੰਗ ਹੋਰ ਜਿਨ੍ਹਾਂ ਨੂੰ ਵੀ ਫਾੜਿਆ ਗਿਆ ਵੀ ਜਿਹਦੇ ਸੰਬੰਧ 'ਚ ਫਿਰ ਉਹਨਾਂ ਦੇ ਬਿਆਨਾਂ 'ਤੇ ਮਿਤੀ 27/11/2024 ਨੂੰ ਮੁਕੱਦਮਾ ਨੰਬਰ 168 ਅਧੀਨ ਧਾਰਾ 298 BNS, ਪੁਰਾਣੀ ਜੇ ਆਪਾਂ ਕਹੀਏ ਤਾਂ 295 IPC ਦੇ ਤਹਿਤ ਪਰਚਾ ਦਰਜ ਕੀਤਾ ਗਿਆ, ਜਿਹਦੇ ਸੰਬੰਧ ਵਿੱਚ ਜਿਹੜੀ ਹੈਗੀ ਹੈ ਬਿਆਨ ਲਿਖਾਉਣ ਵੇਲੇ ਉਹਨਾਂ ਨੇ ਕੈਮਰਿਆਂ ਦੀ ਫੁਟੇਜ ਤੋਂ ਜਿਹੜਾ ਪਛਾਣਿਆ, ਉਹ ਉੱਥੇ ਗ੍ਰੰਥੀ ਕੁਲਦੀਪ ਸਿੰਘ ਦਾ ਸਾਲਾ, ਜਿਹਦਾ ਨਾਮ ਅਵਤਾਰ ਸਿੰਘ ਪੁੱਤਰ ਸ਼ਮਸ਼ੇਰ ਸਿੰਘ ਵਾਸੀ ਕਰਾੜ ਵਾਲਾ, ਜ਼ਿਲ੍ਹਾ ਬਠਿੰਡਾ, ਉਹਦੀ ਪਛਾਣ ਹੋਈ। ਉਹ ਤਕਰੀਬਨ ਮਿਤੀ 3/11/2024 ਨੂੰ ਰਾਤ ਨੂੰ 11 ਵਜੇ ਤੋਂ ਲੈ ਕੇ 12 ਵਜੇ ਦੇ ਵਿੱਚ ਵਿੱਚ ਗੁਰੂ ਘਰ ਦੇ ਵਿੱਚ ਐਂਟਰ ਹੁੰਦਾ, ਜਿਸ ਤੋਂ ਇਹ ਵੀ ਸਾਫ਼ ਕਲੀਅਰ ਹੈ ਵੀ ਉਹਨੇ ਜਿਹੜੀ ਹੈਗੀ ਹੈ ਇਹ ਇਸ ਘਟਨਾ ਨੂੰ ਅੰਜਾਮ ਦਿੱਤਾ, ਜਿਸ ਦੀ ਅਸੀਂ 27 ਤਰੀਕ ਨੂੰ ਅਰੈਸਟ ਪਾ ਕੇ ਉਹਨੂੰ ਅੱਜ 2 ਦਿਨ ਦੇ ਪੁਲਿਸ ਰਿਮਾਂਡ ਤੋਂ ਬਾਅਦ ਅੱਜ ਜੁਡੀਸ਼ੀਅਲ ਕਸਟਡੀ ਜ਼ਿਲ੍ਹਾ ਜੇਲ੍ਹ ਬਰਨਾਲਾ ਭੇਜ ਦਿੱਤਾ।
ਜਿਹੜਾ ਗ੍ਰਿਫਤਾਰ ਕੀਤਾ ਗਿਆ ਸਰ ਦੋਸ਼ੀ ਸਰ, ਉਹਦੀ ਹਾਲਤ ਕਿਹੋ ਜਿਹੀ? ਕੋਈ ਮਾਨਸਿਕ ਤੌਰ 'ਤੇ ਪਰੇਸ਼ਾਨ ਹੈ ਕਿ ਜਾਣਬੁੱਝ ਕੇ ਕੀਤਾ ਇਹ ਘਟਨਾਕ੍ਰਮ?
ਨਹੀਂ ਨਹੀਂ, ਜਮਾਂ ਠੀਕ ਠਾਕ ਹੈਗਾ ਉਹ, ਤੇ ਉਹ ਇੱਥੇ ਤਕਰੀਬਨ ਆਪਦੇ ਜੀਜੇ ਨਾਲ ਮਤਲਬ 1.5 ਕੁ ਮਹੀਨੇ ਤੋਂ ਰਹਿਣ ਲੱਗਿਆ ਸੀਗਾ।
ਸੁਣਨ ਚ ਉੱਥੇ ਪਹਿਲਾਂ ਅਗਜਣੀ ਦੀ ਘਟਨਾ ਵਾਪਰੀ 3 ਤਰੀਕ ਨੂੰ।
ਉਹ ਜਦੋਂ 11 ਤਰੀਕ, 3 ਤਰੀਕ ਨੂੰ ਜਦੋਂ ਉਹ ਐਂਟਰ ਹੋਇਆ ਨਾ, ਤੇ ਉਹ ਜਦੋਂ ਉਹ ਕੁਦਰਤੀ ਉਹਨੇ ਕੈਮਰੇ ਤਾਂ ਬੰਦ ਕਰਤੇ ਸੀ, ਇੱਕ ਕੈਮਰੇ ਦਾ ਅਲੱਗ ਤੋਂ DVR ਸੀਗਾ ਵਿੱਚ ਜਿਹਨੂੰ ਉਹ ਬੰਦ ਕਰਨਾ ਭੁੱਲ ਗਿਆ, ਤਾਂ ਉਹ ਪੂਰੀ ਘਟਨਾ ਨੂੰ ਛੁਪਾਉਣ ਦੇ ਲਈ ਉਹਨੇ ਵੀ ਹੋਰ ਰੂਪ ਦੇਣਾ ਚਾਹਿਆ ਇਹਦਾ ਆਪਣਾ ਬੇਅਦਬੀ ਦਾ, ਤਾਂ ਕਿ ਪੁਲਿਸ ਆ ਜਿਹੜੀ ਜਾਂ ਕੋਈ ਹੋਰ ਲੋਕ ਨੇ ਉਹ ਸਹੀ ਤਰੀਕੇ ਨਾਲ ਲੱਭ ਨਾ ਸਕਣ ਜਾਂ ਕੁਝ ਹੋਰ ਹੈ। ਮਤਲਬ ਉਹਦੀ ਮਨਸ਼ਾ ਇਹ ਸੀਗੀ ਵੀ ਫੜਿਆ ਨਾ ਜਾਵਾਂ ਬਸ ਮੈਂ।
ਸਰ
ਇਹਨੇ ਬੇਅਦਬੀ ਕੀਤੀ ਹੈ।
ਸਰ, ਦੂਸਰੇ ਲੋਕਾਂ ਨੂੰ ਅਤੇ ਗੁਰੂ ਘਰਾਂ ਦੀਆਂ ਕਮੇਟੀਆਂ ਨੂੰ ਜਾਂ ਪ੍ਰਬੰਧਕਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਅੱਗੇ ਇਹੋ ਜਿਹੀਆਂ ਘਟਨਾਵਾਂ ਨਾ ਹੋਣ ਸਰ?
ਸਾਡੇ ਵੱਲੋਂ ਤਾਂ ਇਹੀ ਹੈ ਜੀ, ਸਾਰਿਆਂ ਨੂੰ ਹਦਾਇਤ ਵੀ ਤੇ ਬੇਨਤੀ ਵੀ ਆਪਦਾ ਜਿਹੜਾ ਹੈਗਾ ਇੱਕ ਤਾਂ ਪ੍ਰਬੰਧਕ ਤੇ ਇੱਕ ਰਾਤ ਨੂੰ ਘੱਟੋ ਘੱਟ ਗ੍ਰੰਥੀ ਤੋਂ ਸਿਵਾ ਕੋਈ ਹੋਰ ਬੰਦਾ ਵੀ ਜਿਹੜਾ ਹੈਗਾ ਉੱਥੇ ਰਾਖੀ ਲਈ ਸੌਂਵੇ। CCTV ਕੈਮਰਿਆਂ ਦੇ ਜਿਹੜੇ ਉਹ ਹੈ DVR ਨੇ ਜਾਂ ਬੈਟਰੀ ਬੈਕਅਪ ਹੈ, ਉਹ ਸੇਫ ਜਗ੍ਹਾ 'ਤੇ ਰੱਖਿਆ ਜਾਵੇ ਤਾਂ ਕਿ ਕੋਈ ਉਹਨੂੰ ਛੇਤੀ ਬੰਦ ਜਾਂ ਤੋੜ ਮਰੋੜ ਨਾ ਕਰ ਸਕੇ, ਤਾਂ ਕਿ ਆਪਾਂ ਨੂੰ ਵੈਸੇ ਤਾਂ ਇਹ ਘਟਨਾ ਕੋਈ ਇਹੋ ਜਿਹੀ ਨਾ ਹੋਵੇ, ਜੇ ਹੁੰਦੀ ਵੀ ਹੈ ਤਾਂ ਕਿ ਅਸੀਂ ਟਰੇਸ ਕਰਨ 'ਚ ਇਹਦੇ ਤੋਂ ਮਦਦ ਲੈ ਸਕੀਏ।
ਸਰ, ਆਪਸੀ ਭਾਈਚਾਰਕ ਸਾਂਝ ਨੂੰ ਕਿਵੇਂ ਦੇਖਦੇ ਹੈਗੇ, ਜਿਹੜਾ ਇੱਕ ਧਾਰਮਿਕ ਮਸਲਾ ਹੈਗਾ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਇਸ ਨੂੰ ਲੈ ਕੇ ਸਰ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹ ਦੇਖੋ, ਹਰ ਬੰਦਾ ਜਿਹੜਾ ਵੱਖੋ ਵੱਖਰੇ ਧਰਮ ਨੂੰ ਮੰਨਦਾ ਤੇ ਕਦੇ ਵੀ ਇਹੋ ਜਿਹੀ ਘਟਨਾ ਵੀ ਤਾਂ ਕਿ ਉੱਥੇ ਜਿਹੜਾ ਹੈਗਾ ਵੀ ਇੱਕ ਦੂਸਰੇ ਨਾਲ ਲੋਕ ਲੜਨ, ਇਹੋ ਜਿਹੀ ਘਟਨਾ ਨਹੀਂ ਕਰਨੀ ਚਾਹੀਦੀ, ਤਾਂ ਕਿ ਲੋਕਾਂ 'ਚ ਜਿਹੜਾ ਹੈਗਾ ਵੀ ਉਹ ਤਣਾਅ ਨਾ ਬਣੇ, ਲੋਕ ਸ਼ਾਂਤੀ ਨਾਲ ਰਹਿਣ। ਵੈਸੇ ਕੱਟੂ ਪਿੰਡ ਦੇ ਲੋਕਾਂ ਨੇ ਬੜਾ ਸਾਡਾ ਇਸ ਘਟਨਾ ਦੇ ਵਿੱਚ ਸਹਿਯੋਗ ਦਿੱਤਾ, ਸਾਨੂੰ ਤਫਤੀਸ਼ ਦੇ ਵਿੱਚ ਉਹਨਾਂ ਨੇ ਪੂਰਾ ਸਹਿਯੋਗ ਕੀਤਾ।